ਨਮਸਤੇ, Punjabi Kahani Baaz ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਇੱਕ ਨਵੀਂ ਕਹਾਣੀ ਲੈ ਕੇ ਆਏ ਹਾਂ, ਜਿਸ ਦਾ ਨਾਮ ਹੈ ਮਿਹਨਤ ਵੱਡੀ ਜਾਂ ਕਿਸਮਤ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਸਵੇਰ ਦੇ ਪੰਜ ਵਜੇ ਵੀ ਨਹੀਂ ਸਨ ਕਿ ਮੰਡੀਆਂ ਵਾਲੀ ਸੜਕ ਉੱਤੇ ਪਹਿਲੀਆਂ ਆਵਾਜ਼ਾਂ ਗੂੰਜਣ ਲੱਗ ਪਈਆਂ। ਕਿਤੇ ਟਰੱਕ ਦਾ ਹਾਰਨ, ਕਿਤੇ ਮਜ਼ਦੂਰਾਂ ਦੀ ਖੰਘ, ਕਿਤੇ ਚਾਹ ਵਾਲੇ ਦੀ ਕੇਤਲੀ ਦੀ ਸਿੱਟੀ। ਹਵਾ ਵਿੱਚ ਮਿੱਟੀ, ਪਸੀਨੇ ਅਤੇ ਭਿੱਜੇ ਗੰਢੇ ਹੋਏ ਬੋਰੀਆਂ ਦੀ ਬੂ ਮਿਲੀ ਹੋਈ ਸੀ। ਉਸ ਭੀੜ ਵਿੱਚ ਇੱਕ ਪਤਲਾ ਜਿਹਾ ਬੰਦਾ ਖੜ੍ਹਾ ਸੀ। ਨਾਮ ਸੀ ਹਰਜੀਤ। ਉਮਰ ਤਕਰੀਬਨ ਪੈਂਤੀ ਸਾਲ, ਚਿਹਰਾ ਸੂਰਜ ਨਾਲ ਝੁਲਸਿਆ ਹੋਇਆ, ਅੱਖਾਂ ਹਮੇਸ਼ਾ ਕੁਝ ਲੱਭਦੀਆਂ ਹੋਈਆਂ, ਮੋਢਿਆਂ ਤੇ ਪੁਰਾਣਾ ਤੌਲੀਆ, ਪੈਰਾਂ ਵਿੱਚ ਘਿਸੇ ਹੋਏ ਚੱਪਲ ਤੇ ਦਿਲ ਵਿੱਚ ਅਣਗਿਣਤ ਸੁਪਨੇ। ਹਰਜੀਤ ਬੋਰੀਆਂ ਚੁੱਕਣ ਵਾਲਾ ਮਜ਼ਦੂਰ ਸੀ। ਕਣਕ ਦੀ ਮੰਡੀ ਵਿੱਚ ਜਿੱਥੇ ਹਰ ਰੋਜ਼ ਸੈਂਕੜੇ ਟਨ ਅਨਾਜ ਆਉਂਦਾ ਸੀ, ਉੱਥੇ ਹਰਜੀਤ ਵਰਗੇ ਮਜ਼ਦੂਰਾਂ ਦੀ ਲੋੜ ਹੁੰਦੀ ਸੀ। ਉਹ ਬੋਰੀ ਚੁੱਕਦਾ, ਤੋਲ ਵਾਲੇ ਕੋਲ ਰੱਖਦਾ, ਫਿਰ ਦੂਜੀ। ਦਿਨ ਦੇ ਅੰਤ ਤੱਕ ਉਸ ਦੀ ਕਮੀਜ਼ ਪਸੀਨੇ ਨਾਲ ਭਿੱਜੀ ਹੁੰਦੀ, ਪਿੱਠ ਦਰਦ ਨਾਲ ਚੀਖਦੀ, ਪਰ ਹੱਥ ਖਾਲੀ ਨਹੀਂ ਹੁੰਦੇ। ਪਰ ਕੀ ਇਹ ਮਿਹਨਤ ਕਾਫੀ ਸੀ? ਹਰਜੀਤ ਦਾ ਦਿਨ ਸਵੇਰੇ ਚਾਰ ਵਜੇ ਸ਼ੁਰੂ ਹੁੰਦਾ। ਕੱਚੀ ਕੋਠੀ ਦੇ ਕੋਨੇ ਵਿੱਚ ਪਿਆ ਪੁਰਾਣਾ ਘੜਿਆਲ ਵੱਜਦਾ। ਉਹ ਹੱਥ ਮਲਦਾ ਉੱਠ ਬੈਠਦਾ। ਕੋਲ ਪਈ ਪਤਨੀ ਸੁਖਦੀਪ ਹੌਲੀ ਜਿਹੀ ਅੱਖ ਖੋਲ੍ਹਦੀ। "ਅੱਜ ਫਿਰ ਜਲਦੀ?" ਉਹ ਪੁੱਛਦੀ। "ਮੰਡੀ ਵਿੱਚ ਗੱਡੀਆਂ ਜ਼ਿਆਦਾ ਆਉਣੀਆਂ ਨੇ," ਹਰਜੀਤ ਹੌਲੀ ਆਵਾਜ਼ ਵਿੱਚ ਕਹਿੰਦਾ। ਸੁਖਦੀਪ ਕੁਝ ਨਾ ਕਹਿੰਦੀ। ਉਹ ਜਾਣਦੀ ਸੀ, ਇਹੀ ਹਰਜੀਤ ਦੀ ਜ਼ਿੰਦਗੀ ਸੀ। ਦੋ ਬੱਚੇ ਸਨ। ਵੱਡਾ ਮੁੰਡਾ ਗੁਰਪ੍ਰੀਤ ਛੇਵੀਂ ਵਿੱਚ ਪੜ੍ਹਦਾ, ਛੋਟੀ ਕੁੜੀ ਨਵਜੋਤ ਅਜੇ ਸਕੂਲ ਸ਼ੁਰੂ ਹੀ ਕੀਤਾ ਸੀ। ਹਰਜੀਤ ਜਦੋਂ ਉਹਨਾਂ ਨੂੰ ਸੁੱਤਾ ਵੇਖਦਾ, ਉਸ ਦਾ ਦਿਲ ਕੁਝ ਪਲਾਂ ਲਈ ਭਰ ਆਉਂਦਾ। ਉਹ ਆਪਣੇ ਆਪ ਨਾਲ ਕਹਿੰਦਾ, ਇਹ ਮੇਰੇ ਵਰਗੇ ਨਾ ਬਣਨ, ਇਹ ਬੋਰੀਆਂ ਨਾ ਚੁੱਕਣ। ਪਰ ਫਿਰ ਹਕੀਕਤ ਆ ਟਕਰਾਂਦੀ। ਮੰਡੀ ਵਿੱਚ ਮਾਲਕਾਂ ਦੀ ਬੋਲੀ ਚੱਲਦੀ ਸੀ। ਕਈ ਵਾਰੀ ਸਾਰਾ ਦਿਨ ਮਿਹਨਤ ਕਰਕੇ ਵੀ ਪੂਰੇ ਪੈਸੇ ਨਹੀਂ ਮਿਲਦੇ, "ਕੱਲ੍ਹ ਲੈ ਲੈਣਾ" ਕਹਿ ਕੇ ਟਾਲ ਦਿੰਦੇ। ਉਸ ਦਿਨ ਵੀ ਕੁਝ ਐਸਾ ਹੀ ਹੋਇਆ। ਹਰਜੀਤ ਨੇ ਲਗਾਤਾਰ ਸੱਤਰ ਬੋਰੀਆਂ ਚੁੱਕੀਆਂ, ਪੈਰ ਕੰਬ ਰਹੇ ਸਨ, ਪਰ ਮਾਲਕ ਲਾਲਾ ਰਾਮਕਿਸ਼ਨ ਨੇ ਸਿਰਫ ਅੱਧੀ ਦਿਹਾੜੀ ਫੜਾਈ। "ਲਾਲਾ ਜੀ, ਮੈਂ ਤਾਂ ਪੂਰਾ ਦਿਨ ਲਾਇਆ," ਹਰਜੀਤ ਨੇ ਹੌਸਲੇ ਨਾਲ ਕਿਹਾ। ਲਾਲਾ ਨੇ ਹੱਸ ਕੇ ਕਿਹਾ, "ਓਏ ਹਰਜੀਤਿਆ, ਕਿਸਮਤ ਚਾਹ ਹੋਵੇ ਤਾਂ ਆਪੇ ਮਿਲ ਜਾਂਦਾ, ਤੂੰ ਮਿਹਨਤ ਕਰਦਾ ਰਹਿ।" ਉਹ ਸ਼ਬਦ ਹਰਜੀਤ ਦੇ ਦਿਲ ਵਿੱਚ ਚੁੱਭ ਗਏ। ਕੀ ਸੱਚਮੁੱਚ ਕਿਸਮਤ ਮਿਹਨਤ ਤੋਂ ਵੱਡੀ ਹੁੰਦੀ ਹੈ?
ਰਾਤ ਨੂੰ ਘਰ ਆ ਕੇ ਹਰਜੀਤ ਨੇ ਗਿਣਤੀ ਕੀਤੀ। ਪੈਸੇ ਘੱਟ ਸਨ, ਕੱਲ੍ਹ ਬੱਚਿਆਂ ਦੀ ਫੀਸ ਦੇਣੀ ਸੀ। ਸੁਖਦੀਪ ਚੁੱਪਚਾਪ ਚੁੱਲ੍ਹੇ ਤੇ ਰੋਟੀ ਸੇਕਦੀ ਰਹੀ। ਕੁਝ ਪੈਸੇ ਬਚੇ? ਉਸਨੇ ਪੁੱਛਿਆ। ਹਰਜੀਤ ਨੇ ਸਿਰ ਝੁਕਾ ਲਿਆ। ਉਸ ਰਾਤ ਉਹ ਲੰਮੇ ਸਮੇਂ ਤੱਕ ਜਾਗਦਾ ਰਿਹਾ, ਛੱਤ ਵੱਲ ਤੱਕਦਾ, ਸੋਚਦਾ, ਜੇ ਮੈਂ ਹੋਰ ਮਿਹਨਤ ਕਰਾਂ ਤਾਂ ਕੀ ਕਿਸਮਤ ਬਦਲੇਗੀ, ਜਾਂ ਕਿਸਮਤ ਪਹਿਲਾਂ ਹੀ ਲਿਖੀ ਹੋਈ ਹੁੰਦੀ ਹੈ? ਅਗਲੇ ਦਿਨ ਮੰਡੀ ਵਿੱਚ ਇੱਕ ਨਵੀਂ ਖਬਰ ਫੈਲੀ। ਸਰਕਾਰ ਵੱਲੋਂ ਕੁਝ ਮਜ਼ਦੂਰਾਂ ਨੂੰ ਪੱਕੀ ਨੌਕਰੀ ਦੇਣੀ ਸੀ ਗੋਦਾਮ ਵਿੱਚ। ਸਾਰੇ ਮਜ਼ਦੂਰਾਂ ਦੀਆਂ ਅੱਖਾਂ ਚਮਕ ਉੱਠੀਆਂ। ਹਰਜੀਤ ਦੇ ਦਿਲ ਵਿੱਚ ਵੀ ਇੱਕ ਨਵੀਂ ਉਮੀਦ ਜਾਗੀ। ਪਰ ਉਸ ਨੂੰ ਨਹੀਂ ਪਤਾ ਸੀ, ਇਹ ਉਮੀਦ ਉਸ ਦੀ ਜ਼ਿੰਦਗੀ ਨੂੰ ਨਵਾਂ ਮੋੜ ਦੇਵੇਗੀ ਜਾਂ ਫਿਰ ਇੱਕ ਹੋਰ ਜ਼ਖਮ। ਮੰਡੀ ਵਿੱਚ ਉਸ ਦਿਨ ਮਿਹਨਤ ਤੋਂ ਵੱਧ ਗੱਲਾਂ ਹੋ ਰਹੀਆਂ ਸਨ। ਹਰ ਗੱਲ ਦਾ ਕੇਂਦਰ ਇੱਕੋ ਸੀ, ਸਰਕਾਰੀ ਗੋਦਾਮ ਦੀ ਨੌਕਰੀ। ਕਹਿੰਦੇ ਸਨ ਕਿ ਦਸ ਮਜ਼ਦੂਰਾਂ ਨੂੰ ਪੱਕੀ ਭਰਤੀ ਮਿਲਣੀ ਹੈ। ਨਾ ਬੋਰੀਆਂ, ਨਾ ਖੁੱਲ੍ਹੀ ਤੋੜ, ਨਾ ਰੋਜ਼ ਦੀ ਅਨਿਸ਼ਚਿਤ ਦਿਹਾੜੀ, ਤਨਖਾਹ ਪੱਕੀ, ਛੁੱਟੀ ਦਾ ਹੱਕ ਤੇ ਸਭ ਤੋਂ ਵੱਡੀ ਗੱਲ, ਇੱਜ਼ਤ। ਹਰਜੀਤ ਇਹ ਸੁਣ ਕੇ ਆਪਣੀ ਪਿੱਠ ਦਾ ਦਰਦ ਭੁੱਲ ਗਿਆ। ਉਹ ਸੋਚਣ ਲੱਗ ਪਿਆ, ਜੇ ਇਹ ਨੌਕਰੀ ਮਿਲ ਗਈ ਤਾਂ ਗੁਰਪ੍ਰੀਤ ਨੂੰ ਅੱਗੇ ਪੜ੍ਹਾ ਸਕਾਂਗਾ, ਨਵਜੋਤ ਨੂੰ ਨਵੇਂ ਜੁੱਤੇ ਲੈ ਕੇ ਦੇ ਸਕਾਂਗਾ। ਸੁਖਦੀਪ ਨੂੰ ਕਦੇ ਨਹੀਂ ਕਹਿਣਾ ਪਵੇਗਾ ਪੈਸੇ ਮੁੱਕ ਗਏ। ਪਰ ਮੰਡੀ ਦੇ ਪੁਰਾਣੇ ਮਜ਼ਦੂਰ ਬੂਟਾ ਸਿੰਘ ਨੇ ਠੰਡੀ ਸਾਹ ਭਰੀ। ਪੁੱਤ, ਇਹ ਨੌਕਰੀਆਂ ਮਿਹਨਤ ਨਾਲ ਨਹੀਂ ਮਿਲਦੀਆਂ, ਉਸਨੇ ਕਿਹਾ। ਇਹਨਾਂ ਲਈ ਤਾਂ ਸਿਫਾਰਸ਼ ਚਾਹੀਦੀ ਹੈ। ਹਰਜੀਤ ਨੂੰ ਇਹ ਗੱਲ ਚੁਭੀ। ਸਿਫਾਰਸ਼? ਉਸਨੇ ਪੁੱਛਿਆ। ਸਾਡੀ ਤਾਂ ਸਾਰੀ ਉਮਰ ਮਿਹਨਤ ਹੀ ਸਿਫਾਰਸ਼ ਰਹੀ ਹੈ। ਬੂਟਾ ਸਿੰਘ ਹੱਸਿਆ। ਇਹ ਦੁਨੀਆ ਇੰਨੀ ਸੌਖੀ ਨਹੀਂ, ਹਰਜੀਤਿਆ। ਅਰਜ਼ੀਆਂ ਭਰਨ ਦਾ ਦਿਨ ਆ ਗਿਆ। ਹਰਜੀਤ ਨੇ ਆਪਣੀ ਕਮੀਜ਼ ਠੀਕ ਕੀਤੀ, ਪੁਰਾਣੇ ਜੁੱਤਿਆਂ ਨੂੰ ਧੋਇਆ। ਉਸ ਨੂੰ ਲੱਗਦਾ ਸੀ ਜਿਵੇਂ ਉਹ ਕੋਈ ਇਮਤਿਹਾਨ ਦੇਣ ਜਾ ਰਿਹਾ ਹੋਵੇ। ਗੋਦਾਮ ਦੇ ਦਫ਼ਤਰ ਵਿੱਚ ਲੰਬੀ ਲਾਈਨ ਸੀ। ਕਿਸੇ ਦੇ ਹੱਥ ਵਿੱਚ ਕਾਗਜ਼, ਕਿਸੇ ਦੇ ਚਿਹਰੇ ਤੇ ਉਮੀਦ। ਅੰਦਰੋਂ ਕਲਰਕ ਦੀ ਕਰਕਸ਼ ਆਵਾਜ਼ ਆ ਰਹੀ ਸੀ। ਜਦੋਂ ਹਰਜੀਤ ਦੀ ਵਾਰੀ ਆਈ, ਉਸਨੇ ਫਾਰਮ ਅੱਗੇ ਕਰ ਦਿੱਤਾ। ਕਲਰਕ ਨੇ ਢਿੱਲੀ ਨਜ਼ਰ ਨਾਲ ਦੇਖਿਆ। ਸਿਫਾਰਸ਼? ਉਸਨੇ ਪੁੱਛਿਆ। ਹਰਜੀਤ ਚੁੱਪ ਰਹਿ ਗਿਆ। ਨਹੀਂ ਜੀ, ਮੈਂ ਤਾਂ। ਕਲਰਕ ਨੇ ਫਾਰਮ ਇੱਕ ਪਾਸੇ ਰੱਖ ਦਿੱਤਾ। ਫਿਰ ਵੇਖਾਂਗੇ। ਉਹ ਦੋ ਸ਼ਬਦ, ਵੇਖਾਂਗੇ, ਹਰਜੀਤ ਨੂੰ ਸਮਝ ਆ ਗਏ। ਘਰ ਆ ਕੇ ਉਸਨੇ ਇਹ ਗੱਲ ਸੁਖਦੀਪ ਨੂੰ ਦੱਸੀ। ਸੁਖਦੀਪ ਕੁਝ ਸਮਾਂ ਚੁੱਪ ਰਹੀ, ਫਿਰ ਹੌਲੀ ਜਿਹੀ ਕਹਿੰਦੀ, ਕੋਈ ਜਾਣ ਪਛਾਣ ਵਾਲਾ ਨਹੀਂ।
ਹਰਜੀਤ ਨੇ ਸਿਰ ਹਿਲਾਇਆ। "ਸਾਡੀ ਜਾਣ ਪਛਾਣ ਸਿਰਫ਼ ਮਿਹਨਤ ਨਾਲ ਹੈ।" ਦਿਨ ਲੰਘਦੇ ਗਏ। ਮੰਡੀ ਵਿੱਚ ਚਰਚਾ ਚੱਲੀ। ਕਿਸ ਦਾ ਨਾਮ ਆਇਆ, ਕਿਸ ਦਾ ਕੱਟ ਗਿਆ। ਜ਼ਿਆਦਾਤਰ ਉਹੀ ਮਜ਼ਦੂਰ ਚੁਣੇ ਗਏ ਜੋ ਜਾਂ ਤਾਂ ਕਿਸੇ ਨੇਤਾ ਦੇ ਨੇੜੇ ਸਨ ਜਾਂ ਕਿਸੇ ਅਫਸਰ ਦੇ। ਹਰਜੀਤ ਦਾ ਨਾਮ ਨਹੀਂ ਸੀ। ਉਸ ਦਿਨ ਉਹ ਬੋਰੀ ਚੁੱਕਦਾ ਚੁੱਕਦਾ ਅਚਾਨਕ ਬੈਠ ਗਿਆ। ਪਿੱਠ ਦਰਦ ਨਾਲ ਨਹੀਂ, ਦਿਲ ਦਰਦ ਨਾਲ ਝੁਕ ਗਿਆ ਸੀ। "ਕੀ ਹੋ ਗਿਆ?" ਕਿਸੇ ਨੇ ਪੁੱਛਿਆ। ਹਰਜੀਤ ਨੇ ਕਿਹਾ, "ਕੁਝ ਨਹੀਂ, ਬਸ ਕਿਸਮਤ ਥੱਕ ਗਈ ਹੈ।" ਉਸ ਰਾਤ ਘਰ ਵਿੱਚ ਚੁੱਪੀ ਸੀ। ਗੁਰਪ੍ਰੀਤ ਨੇ ਹੌਲੀ ਆ ਕੇ ਪੁੱਛਿਆ, "ਪਾਪਾ, ਮੈਨੂੰ ਵੀ ਬੋਰੀਆਂ ਚੁੱਕਣੀਆਂ ਪੈਣਗੀਆਂ?" ਹਰਜੀਤ ਦਾ ਦਿਲ ਕੰਬ ਗਿਆ। ਉਸ ਨੇ ਪੁੱਤਰ ਨੂੰ ਗਲ ਨਾਲ ਲਾ ਲਿਆ। "ਨਹੀਂ ਪੁੱਤ, ਤੂੰ ਪੜ੍ਹੇਂਗਾ।" ਪਰ ਅੰਦਰੋਂ ਉਸ ਨੂੰ ਡਰ ਸੀ। ਜੇ ਕਿਸਮਤ ਨੇ ਮਿਹਨਤ ਦੀ ਕਦਰ ਨਾ ਕੀਤੀ, ਤਾਂ ਉਹ ਬੱਚਿਆਂ ਨੂੰ ਕਿਵੇਂ ਪੜ੍ਹਾਏਗਾ? ਅਗਲੇ ਦਿਨ ਇੱਕ ਅਜੀਬ ਮੌਕਾ ਆਇਆ। ਮੰਡੀ ਵਿੱਚ ਇੱਕ ਬਜ਼ੁਰਗ ਅਫਸਰ ਆਇਆ, ਜੋ ਮਜ਼ਦੂਰਾਂ ਨਾਲ ਗੱਲਾਂ ਕਰ ਰਿਹਾ ਸੀ। ਹਰਜੀਤ ਨੇ ਪਹਿਲਾਂ ਹਿਚਕਿਚਾਇਆ, ਫਿਰ ਹਿੰਮਤ ਕਰਕੇ ਆਪਣੀ ਕਹਾਣੀ ਸੁਣਾ ਦਿੱਤੀ। ਅਫਸਰ ਨੇ ਧਿਆਨ ਨਾਲ ਸੁਣਿਆ। "ਤੂੰ ਕਿੰਨੇ ਸਾਲਾਂ ਤੋਂ ਮਿਹਨਤ ਕਰ ਰਿਹਾ ਹੈ?" ਉਸਨੇ ਪੁੱਛਿਆ। ਪੰਦਰਾਂ ਸਾਲ, ਹਰਜੀਤ ਨੇ ਕਿਹਾ। ਅਫਸਰ ਨੇ ਸਿਰ ਹਿਲਾਇਆ। "ਕਿਸਮਤ ਕਈ ਵਾਰੀ ਦੇਰ ਨਾਲ ਖੁੱਲਦੀ ਹੈ।" ਉਹ ਚਲਾ ਗਿਆ। ਹਰਜੀਤ ਦੇ ਮਨ ਵਿੱਚ ਫਿਰ ਉਮੀਦ ਜਾਗੀ। ਮੰਡੀ ਵਿੱਚ ਉਹ ਬਜ਼ੁਰਗ ਅਫਸਰ ਆਉਣ ਤੋਂ ਬਾਅਦ ਹਰਜੀਤ ਦਾ ਮਨ ਅਜੀਬ ਉਲਝਣ ਵਿੱਚ ਫਸ ਗਿਆ ਸੀ। ਉਹ ਹਰ ਰੋਜ਼ ਬੋਰੀ ਚੁੱਕਦਾ, ਪਰ ਦਿਮਾਗ ਵਿੱਚ ਇੱਕੋ ਸਵਾਲ ਘੁੰਮਦਾ ਰਹਿੰਦਾ, ਕੀ ਸੱਚਮੁੱਚ ਕੋਈ ਮੇਰੀ ਮਿਹਨਤ ਨੂੰ ਵੇਖ ਰਿਹਾ ਹੈ? ਦੋ ਦਿਨ ਲੰਘ ਗਏ। ਫਿਰ ਤੀਜੇ ਦਿਨ ਸਵੇਰੇ ਜਦੋਂ ਹਰਜੀਤ ਮੰਡੀ ਪਹੁੰਚਿਆ, ਬੂਟਾ ਸਿੰਘ ਨੇ ਉਸ ਨੂੰ ਰੋਕ ਲਿਆ। "ਹਰਜੀਤਿਆ, ਤੈਨੂੰ ਦਫ਼ਤਰੋਂ ਬੁਲਾਵਾ ਆਇਆ ਹੈ।" ਹਰਜੀਤ ਦਾ ਦਿਲ ਧੜਕਣ ਲੱਗ ਪਿਆ। "ਮੈਨੂੰ?" ਹਾਂ, ਉਹੀ ਬਜ਼ੁਰਗ ਅਫਸਰ। ਉਹ ਹੱਥਾਂ ਦੀ ਮੈਲ ਪੂੰਝਦਾ, ਦਿਲ ਨੂੰ ਸਾਂਭਦਾ ਦਫ਼ਤਰ ਵੱਲ ਚੱਲ ਪਿਆ। ਕਦਮ ਭਾਰੇ ਹੋ ਗਏ ਸਨ। ਹਰ ਕਦਮ ਨਾਲ ਡਰ ਵੀ ਸੀ, ਉਮੀਦ ਵੀ। ਦਫ਼ਤਰ ਦੇ ਅੰਦਰ ਅਫਸਰ ਕੁਰਸੀ ਤੇ ਬੈਠਾ ਕਾਗਜ਼ ਵੇਖ ਰਿਹਾ ਸੀ। ਉਸ ਨੇ ਨਜ਼ਰ ਚੁੱਕ ਕੇ ਹਰਜੀਤ ਨੂੰ ਦੇਖਿਆ। "ਆ ਬੈਠ," ਉਸ ਨੇ ਨਰਮ ਆਵਾਜ਼ ਵਿੱਚ ਕਿਹਾ। ਹਰਜੀਤ ਨੇ ਕੁਰਸੀ ਦੇ ਕੋਨੇ ਤੇ ਬੈਠ ਕੇ ਦੋਵੇਂ ਹੱਥ ਗੁੰਝ ਲਏ। "ਮੈਂ ਤੇਰੀ ਫਾਈਲ ਵੇਖੀ ਹੈ," ਅਫਸਰ ਨੇ ਕਿਹਾ। ਪੰਦਰਾਂ ਸਾਲਾਂ ਤੋਂ ਮਿਹਨਤ ਕਰ ਰਿਹਾ ਹੈ। ਕੋਈ ਸ਼ਿਕਾਇਤ ਨਹੀਂ, ਕੋਈ ਝਗੜਾ ਨਹੀਂ। ਹਰਜੀਤ ਕੁਝ ਨਹੀਂ ਬੋਲਿਆ। ਉਸ ਨੂੰ ਡਰ ਸੀ, ਕਿਤੇ ਜ਼ਿਆਦਾ ਬੋਲ ਕੇ ਮੌਕਾ ਨਾ ਗਵਾ ਬੈਠੇ। ਅਫਸਰ ਨੇ ਗੰਭੀਰ ਲਹਿਜੇ ਵਿੱਚ ਕਿਹਾ, "ਪਰ ਸਿਸਟਮ ਵਿੱਚ ਇੱਕ ਖਾਲੀ ਅਸਥਾਨ ਬਚਿਆ ਹੈ। ਉਸ ਲਈ ਇੱਕ ਇਮਤਿਹਾਨ ਹੈ।" "ਇਮਤਿਹਾਨ?" ਹਰਜੀਤ ਨੇ ਹੌਲੀ ਆਵਾਜ਼ ਵਿੱਚ ਪੁੱਛਿਆ। "ਹਾਂ," ਅਫਸਰ ਨੇ ਕਿਹਾ, "ਸਿਰਫ ਤਾਕਤ ਨਹੀਂ, ਜ਼ਿੰਮੇਵਾਰੀ ਦੀ ਪਰਖ।" ਉਸ ਨੇ ਮੇਜ਼ ਉੱਤੇ ਰੱਖੀ ਫਾਈਲ ਬੰਦ ਕੀਤੀ।
ਅੱਜ ਰਾਤ ਗੋਦਾਮ ਵਿੱਚ ਪੰਜ ਸੌ ਬੋਰੀਆਂ ਉਤਾਰਨੀਆਂ ਨੇ। ਆਮ ਤੌਰ ਤੇ ਮਜ਼ਦੂਰ ਦਸ ਹੁੰਦੇ ਨੇ, ਅੱਜ ਸਿਰਫ ਪੰਜ ਹੋਣਗੇ। ਜੇ ਤੂੰ ਇਹ ਕੰਮ ਇਮਾਨਦਾਰੀ ਨਾਲ ਕਰ ਗਿਆ ਤਾਂ ਨੌਕਰੀ ਤੇਰੀ। ਹਰਜੀਤ ਦੇ ਮੱਥੇ ਤੇ ਪਸੀਨਾ ਆ ਗਿਆ। ਪੰਜ ਸੌ ਬੋਰੀਆਂ, ਪੰਜ ਬੰਦੇ। ਪਰ ਉਸਨੇ ਸਿਰ ਹਿਲਾ ਦਿੱਤਾ। ਮੈਂ ਕਰਾਂਗਾ। ਰਾਤ ਗਹਿਰੀ ਹੋ ਗਈ। ਗੋਦਾਮ ਦੇ ਬਾਹਰ ਟਰੱਕ ਖੜੇ ਸਨ। ਹਰਜੀਤ ਨੇ ਤੌਲੀਆ ਮੋਢਿਆਂ ਤੇ ਰੱਖਿਆ, ਪਹਿਲੀ ਬੋਰੀ ਚੁੱਕੀ। ਪਿੱਠ ਨੇ ਤੁਰੰਤ ਆਪਣਾ ਵਿਰੋਧ ਦਰਸਾਇਆ, ਪਰ ਉਸਨੇ ਦੰਦ ਕੱਸ ਲਏ। ਇੱਕ ਬੋਰੀ, ਦੂਜੀ, ਤੀਜੀ। ਕਈ ਘੰਟੇ ਲੰਘ ਗਏ। ਪੈਰ ਸੁੰਨ ਹੋ ਗਏ, ਹੱਥ ਕੰਬਣ ਲੱਗ ਪਏ। ਇੱਕ ਮਜ਼ਦੂਰ ਵਿਚਕਾਰ ਹੀ ਬੈਠ ਗਿਆ। ਹਰਜੀਤਿਆ, ਮੈਂ ਨਹੀਂ ਕਰ ਸਕਦਾ, ਉਹ ਬੋਲਿਆ। ਹਰਜੀਤ ਨੇ ਉਸ ਨੂੰ ਦੇਖਿਆ, ਫਿਰ ਬੋਰੀ ਆਪਣੇ ਮੋਢੇ ਤੇ ਚੁੱਕ ਲਈ। ਤੂੰ ਬੈਠ ਜਾ, ਮੈਂ ਕਰ ਲਵਾਂਗਾ। ਉਹ ਜਾਣਦਾ ਸੀ, ਇਹ ਸਿਰਫ ਬੋਰੀਆਂ ਨਹੀਂ, ਇਹ ਉਸ ਦੀ ਕਿਸਮਤ ਹੈ। ਅੱਧੀ ਰਾਤ ਤੋਂ ਬਾਅਦ ਉਸ ਦੀ ਅੱਖਾਂ ਅੱਗੇ ਹਨੇਰਾ ਆਉਣ ਲੱਗ ਪਿਆ, ਪਰ ਉਹ ਰੁਕਿਆ ਨਹੀਂ। ਉਸ ਨੂੰ ਬੱਚਿਆਂ ਦੇ ਚਿਹਰੇ ਦਿਖਾਈ ਦੇ ਰਹੇ ਸਨ, ਸੁਖਦੀਪ ਦੀ ਚੁੱਪੀ ਸੁਣਾਈ ਦੇ ਰਹੀ ਸੀ। ਆਖਰੀ ਬੋਰੀ ਰੱਖ ਕੇ ਉਹ ਜ਼ਮੀਨ ਤੇ ਬੈਠ ਗਿਆ। ਸਾਹ ਫੁੱਲ ਰਹੇ ਸਨ, ਸਰੀਰ ਜਵਾਬ ਦੇ ਚੁੱਕਾ ਸੀ। ਅਫਸਰ ਨੇ ਅੱਗੇ ਆ ਕੇ ਉਸ ਨੂੰ ਪਾਣੀ ਦਿੱਤਾ। ਕਿਉਂ ਨਹੀਂ ਰੁਕਿਆ? ਅਫਸਰ ਨੇ ਪੁੱਛਿਆ। ਹਰਜੀਤ ਨੇ ਮੁਸ਼ਕਿਲ ਨਾਲ ਕਿਹਾ, ਸਾਹ ਰੁਕ ਜਾਂਦਾ, ਪਰ ਸੁਪਨੇ ਨਹੀਂ। ਅਫਸਰ ਚੁੱਪ ਰਹਿ ਗਿਆ। ਸਵੇਰ ਦੀ ਰੋਸ਼ਨੀ ਨਾਲ ਫੈਸਲਾ ਵੀ ਆ ਗਿਆ। ਸਵੇਰ ਦੀ ਹੌਲੀ ਰੋਸ਼ਨੀ ਗੋਦਾਮ ਦੀਆਂ ਕੰਧਾਂ ਤੇ ਪੈ ਰਹੀ ਸੀ। ਰਾਤ ਭਰ ਦੀ ਮਿਹਨਤ ਤੋਂ ਬਾਅਦ ਹਰਜੀਤ ਅਜੇ ਵੀ ਜ਼ਮੀਨ ਤੇ ਬੈਠਾ ਸੀ। ਉਸ ਦੇ ਸਰੀਰ ਦਾ ਹਰ ਅੰਗ ਦਰਦ ਕਰ ਰਿਹਾ ਸੀ, ਪਰ ਅੱਖਾਂ ਵਿੱਚ ਨੀਂਦ ਨਹੀਂ ਸੀ, ਸਿਰਫ ਉਡੀਕ ਸੀ। ਅਫਸਰ ਦਫ਼ਤਰ ਦੇ ਦਰਵਾਜ਼ੇ ਕੋਲ ਖੜਾ ਸੀ। ਉਸ ਦੇ ਹੱਥ ਵਿੱਚ ਫਾਈਲ ਸੀ। ਮਜ਼ਦੂਰ ਇੱਕ-ਇੱਕ ਕਰਕੇ ਇਕੱਠੇ ਹੋ ਰਹੇ ਸਨ। ਅਫਸਰ ਨੇ ਗਲਾ ਸਾਫ਼ ਕੀਤਾ। ਕੱਲ ਰਾਤ ਜੋ ਹੋਇਆ, ਉਸਨੇ ਕਿਹਾ, ਉਹ ਸਿਰਫ ਮਿਹਨਤ ਦੀ ਗੱਲ ਨਹੀਂ ਸੀ, ਉਹ ਇਮਾਨਦਾਰੀ, ਸਬਰ ਅਤੇ ਜ਼ਿੰਮੇਵਾਰੀ ਦੀ ਪਰਖ ਸੀ। ਹਰਜੀਤ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗ ਪਿਆ। ਅਫਸਰ ਨੇ ਫਾਈਲ ਖੋਲ੍ਹੀ। ਨੌਕਰੀ ਲਈ ਚੁਣਿਆ ਗਿਆ ਨਾਮ ਹੈ। ਇੱਕ ਪਲ ਲਈ ਸਮਾਂ ਰੁਕ ਗਿਆ। ਹਰਜੀਤ ਸਿੰਘ। ਹਰਜੀਤ ਨੂੰ ਲੱਗਾ ਜਿਵੇਂ ਉਸ ਦੇ ਕੰਨਾਂ ਨੇ ਧੋਖਾ ਦਿੱਤਾ ਹੋਵੇ। ਬੂਟਾ ਸਿੰਘ ਨੇ ਉਸ ਦੀ ਪਿੱਠ ਤੇ ਹੱਥ ਮਾਰਿਆ। ਵਧਾਈ ਹੋਵੇ ਪੁੱਤ। ਹਰਜੀਤ ਦੀਆਂ ਅੱਖਾਂ ਭਰ ਆਈਆਂ। ਉਹ ਕੁਝ ਬੋਲ ਨਾ ਸਕਿਆ। ਉਸਨੇ ਸਿਰਫ ਹੱਥ ਜੋੜ ਕੇ ਅਫਸਰ ਵੱਲ ਦੇਖਿਆ। ਪਰ ਇਹ ਖੁਸ਼ੀ ਪੂਰੀ ਤਰ੍ਹਾਂ ਸੌਖੀ ਨਹੀਂ ਸੀ। ਭੀੜ ਵਿੱਚੋਂ ਇੱਕ ਆਵਾਜ਼ ਆਈ, ਸਾਹਿਬ, ਇਹ ਨਿਆਂ ਨਹੀਂ। ਉਹ ਉਹੀ ਮਜ਼ਦੂਰ ਸੀ ਜੋ ਰਾਤ ਨੂੰ ਵਿਚਕਾਰ ਬੈਠ ਗਿਆ ਸੀ। ਉਸ ਦੀ ਅੱਖਾਂ ਵਿੱਚ ਗੁੱਸਾ ਅਤੇ ਹਾਰ ਦੋਵੇਂ ਸਨ। ਉਹ ਸਾਰੀ ਰਾਤ ਇਕੱਲਾ ਕੰਮ ਕਰ ਗਿਆ, ਉਸਨੇ ਕਿਹਾ। ਪਰ ਅਸੀਂ ਵੀ ਤਾਂ ਮਜ਼ਦੂਰ ਹਾਂ।
ਅਫ਼ਸਰ ਨੇ ਠੰਡੇ ਲਹਿਜੇ ਵਿੱਚ ਕਿਹਾ। ਮਿਹਨਤ ਹਰ ਕਿਸੇ ਨੇ ਕੀਤੀ, ਪਰ ਜਦੋਂ ਮੌਕਾ ਆਇਆ, ਹਰਜੀਤ ਪਿੱਛੇ ਨਹੀਂ ਹਟਿਆ। ਫੈਸਲਾ ਹੋ ਚੁੱਕਾ ਸੀ। ਹਰਜੀਤ ਘਰ ਵੱਲ ਦੌੜਦਾ ਗਿਆ। ਰਸਤੇ ਵਿੱਚ ਉਹੀ ਟੁੱਟੀਆਂ ਸੜਕਾਂ, ਉਹੀ ਧੂੜ, ਪਰ ਅੱਜ ਸਭ ਕੁਝ ਨਵਾਂ ਲੱਗ ਰਿਹਾ ਸੀ। ਘਰ ਪਹੁੰਚ ਕੇ ਉਸਨੇ ਦਰਵਾਜ਼ਾ ਖੜਕਾਇਆ। ਸੁਖਦੀਪ ਨੇ ਖੋਲ੍ਹਿਆ। "ਕੀ ਹੋਇਆ?" ਉਸਨੇ ਡਰ ਨਾਲ ਪੁੱਛਿਆ। ਹਰਜੀਤ ਨੇ ਮੁਸਕਰਾਉਂਦੇ ਹੋਏ ਕਿਹਾ, "ਨੌਕਰੀ ਮਿਲ ਗਈ।" ਇੱਕ ਪਲ ਲਈ ਸੁਖਦੀਪ ਨੂੰ ਯਕੀਨ ਨਾ ਆਇਆ। ਫਿਰ ਉਸ ਦੀਆਂ ਅੱਖਾਂ ਭਰ ਆਈਆਂ। ਗੁਰਪ੍ਰੀਤ ਤੇ ਨਵਜੋਤ ਦੌੜ ਕੇ ਆ ਗਏ। "ਪਾਪਾ, ਸੱਚੀ?" ਗੁਰਪ੍ਰੀਤ ਨੇ ਪੁੱਛਿਆ। ਹਰਜੀਤ ਨੇ ਸਿਰ ਹਿਲਾਇਆ। "ਹੁਣ ਤੂੰ ਪੜ੍ਹੇਂਗਾ ਦੂਰ ਤੱਕ।" ਪਰ ਖੁਸ਼ੀ ਦੇ ਨਾਲ ਡਰ ਵੀ ਸੀ। ਪੱਕੀ ਨੌਕਰੀ ਨਾਲ ਨਵੇਂ ਕਾਇਦੇ, ਨਵੀਆਂ ਜ਼ਿੰਮੇਵਾਰੀਆਂ। ਉਹ ਮਜ਼ਦੂਰ ਨਹੀਂ ਰਹੇਗਾ, ਉਹ ਹੁਣ ਕਰਮਚਾਰੀ ਸੀ। ਕੁਝ ਦਿਨ ਬਾਅਦ ਉਸ ਦਾ ਪਹਿਲਾ ਦਿਨ ਸੀ। ਸਾਫ਼ ਕੱਪੜੇ, ਹੱਥ ਵਿੱਚ ਨਵੀਂ ਫਾਈਲ। ਪੁਰਾਣੇ ਮਜ਼ਦੂਰ ਉਸ ਨੂੰ ਵੱਖਰੀ ਨਜ਼ਰ ਨਾਲ ਦੇਖ ਰਹੇ ਸਨ, ਕੁਝ ਮਾਣ ਨਾਲ, ਕੁਝ ਈਰਖਾ ਨਾਲ। ਲਾਲਾ ਰਾਮਕਿਸ਼ਨ ਨੇ ਵੀ ਉਸ ਨੂੰ ਦੇਖਿਆ, ਹੌਲੀ ਜਿਹੀ ਕਿਹਾ, "ਕਿਸਮਤ ਚੰਗੀ ਸੀ।" ਹਰਜੀਤ ਨੇ ਸ਼ਾਂਤੀ ਨਾਲ ਜਵਾਬ ਦਿੱਤਾ, "ਕਿਸਮਤ ਨੇ ਮਿਹਨਤ ਦਾ ਸਾਥ ਦਿੱਤਾ।" ਉਸ ਰਾਤ ਉਹ ਛੱਤ ਤੇ ਖੜ੍ਹਾ ਅਸਮਾਨ ਵੱਲ ਦੇਖ ਰਿਹਾ ਸੀ। ਤਾਰੇ ਉਹੀ ਸਨ, ਪਰ ਉਸ ਦੀ ਸੋਚ ਬਦਲ ਗਈ ਸੀ। ਉਸ ਨੂੰ ਸਮਝ ਆ ਗਈ ਸੀ, ਕਿਸਮਤ ਦਰਵਾਜ਼ਾ ਖੋਲ੍ਹ ਸਕਦੀ ਹੈ, ਪਰ ਅੰਦਰ ਜਾਣ ਲਈ ਮਿਹਨਤ ਚਾਹੀਦੀ ਹੈ। ਹਰਜੀਤ ਨੂੰ ਨੌਕਰੀ ਮਿਲੇ ਕੁਝ ਮਹੀਨੇ ਹੋ ਚੁੱਕੇ ਸਨ। ਹੁਣ ਉਸ ਦੀ ਜ਼ਿੰਦਗੀ ਪਹਿਲਾਂ ਵਰਗੀ ਨਹੀਂ ਰਹੀ ਸੀ। ਸਵੇਰੇ ਉਹ ਬੋਰੀਆਂ ਚੁੱਕਣ ਲਈ ਨਹੀਂ, ਗੋਦਾਮ ਦੇ ਰਜਿਸਟਰ ਚੈੱਕ ਕਰਨ ਲਈ ਜਾਂਦਾ ਸੀ। ਹੱਥਾਂ 'ਚ ਛਾਲੇ ਨਹੀਂ ਰਹੇ, ਪਰ ਜ਼ਿੰਮੇਵਾਰੀ ਦਾ ਭਾਰ ਕਦੇ ਉਹ ਕਦੇ ਪਿੱਠ ਤੋਂ ਵੀ ਭਾਰੀ ਲੱਗਦਾ ਸੀ। ਪਹਿਲੀ ਤਨਖਾਹ ਆਈ ਤਾਂ ਸੁਖਦੀਪ ਨੇ ਪੈਸੇ ਹੱਥਾਂ ਵਿੱਚ ਫੜ ਕੇ ਲੰਮਾ ਸਾਹ ਲਿਆ। ਗੁਰਪ੍ਰੀਤ ਦਾ ਸਕੂਲ ਬਦਲਿਆ ਗਿਆ, ਅੰਗਰੇਜ਼ੀ ਮੀਡੀਅਮ। ਪਹਿਲੇ ਦਿਨ ਮੁੰਡਾ ਘਬਰਾਇਆ ਹੋਇਆ ਸੀ। "ਪਾਪਾ, ਮੈਂ ਉੱਥੇ ਸਭ ਤੋਂ ਗਰੀਬ ਹੋਵਾਂਗਾ?" ਉਸਨੇ ਪੁੱਛਿਆ। ਹਰਜੀਤ ਨੇ ਪੁੱਤਰ ਦੇ ਸਿਰ ਤੇ ਹੱਥ ਫੇਰਿਆ। "ਗਰੀਬ ਉਹ ਹੁੰਦਾ ਹੈ ਜਿਸ ਦੇ ਸੁਪਨੇ ਛੋਟੇ ਹੁੰਦੇ ਨੇ।" ਨਵਜੋਤ ਹੁਣ ਨਵੇਂ ਜੁੱਤਿਆਂ ਨਾਲ ਸਕੂਲ ਜਾਂਦੀ ਸੀ। ਕੁਝ ਸਾਲ ਬੀਤ ਗਏ। ਹਰਜੀਤ ਹੁਣ ਗੋਦਾਮ ਦਾ ਸੀਨੀਅਰ ਕਰਮਚਾਰੀ ਸੀ, ਪਰ ਉਹ ਮਜ਼ਦੂਰਾਂ ਨਾਲ ਉਹੀ ਤਰੀਕੇ ਨਾਲ ਗੱਲ ਕਰਦਾ ਸੀ ਜਿਵੇਂ ਪਹਿਲਾਂ ਆਪਣੇ ਨਾਲ ਚਾਹੁੰਦਾ ਸੀ। ਜਦੋਂ ਕੋਈ ਨਵਾਂ ਮਜ਼ਦੂਰ ਆਉਂਦਾ, ਉਹ ਕਹਿੰਦਾ, "ਮਿਹਨਤ ਕਰ, ਪਰ ਆਪਣੇ ਆਪ ਨੂੰ ਨਾ ਗੁਆ।" ਇੱਕ ਸ਼ਾਮ ਉਹ ਮੰਡੀ ਦੇ ਬਾਹਰ ਖੜ੍ਹਾ ਸੀ। ਉਸ ਨੂੰ ਬੂਟਾ ਸਿੰਘ ਦਿਖਿਆ। ਹੁਣ ਕਾਫੀ ਬੁੱਢਾ ਹੋ ਚੁੱਕਾ ਸੀ। ਹਰਜੀਤ ਨੇ ਉਸ ਦੇ ਪੈਰ ਛੋਹੇ। ਬੂਟਾ ਸਿੰਘ ਨੇ ਕਿਹਾ, "ਪੁੱਤ, ਆਹਰ ਦੱਸ, ਮਿਹਨਤ ਵੱਡੀ ਜਾਂ ਕਿਸਮਤ?"
ਹਰਜੀਤ ਕੁਝ ਪਲ ਚੁੱਪ ਰਿਹਾ, ਫਿਰ ਹੌਲੀ ਜਿਹੀ ਕਿਹਾ, "ਕਿਸਮਤ ਮੌਕਾ ਦਿੰਦੀ ਹੈ, ਪਰ ਮਿਹਨਤ ਉਸ ਨੂੰ ਹੱਕ ਬਣਾਉਂਦੀ ਹੈ।" ਉਹ ਘਰ ਵੱਲ ਤੁਰ ਪਿਆ। ਅਸਮਾਨ ਤੇ ਤਾਰੇ ਟਿਮਟਿਮਾ ਰਹੇ ਸਨ। ਉਸਨੇ ਸੋਚਿਆ, ਉਹ ਅਜੇ ਵੀ ਉਹੀ ਬੰਦਾ ਹੈ ਜਿਸਨੇ ਕਦੇ ਬੋਰੀਆਂ ਚੁੱਕੀਆਂ ਸਨ। ਫਰਕ ਸਿਰਫ ਇੰਨਾ ਸੀ ਕਿ ਹੁਣ ਉਸ ਦੀ ਪਿੱਠ ਨਹੀਂ, ਉਸ ਦਾ ਹੌਸਲਾ ਸਿੱਧਾ ਸੀ। ਕਹਾਣੀ ਇੱਥੇ ਮੁੱਕਦੀ ਹੈ, ਪਰ ਮਿਹਨਤ ਦੀ ਲੜਾਈ ਕਦੇ ਨਹੀਂ ਮੁੱਕਦੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਜੇਕਰ ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਪਣੇ ਦੋਸਤਾਂ ਨੂੰ ਸ਼ੇਅਰ ਕਰ ਦਿਓ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਕੇ ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦਿਓ।